ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਕੀਰਤਪੁਰ ਏਰੀਏ 'ਚ ਇੱਕ ਟੋਲ ਪਲਾਜ਼ੇ 'ਤੇ ਨਾ ਇੱਕ ਕਤਲ ਹੁੰਦਾ ਗਾ ਅਤੇ ਕਤਲ ਹੁੰਦਾ ਜਦੋਂ ਪੁਲਿਸ ਉੱਥੇ ਆਉਂਦੀ ਆ, ਪੁਲਿਸ ਨੂੰ ਸੱਦਾ ਸੱਦਿਆ ਜਾਂਦਾ, ਪੁਲਿਸ ਆਉਂਦੀ ਆ, ਪੁਲਿਸ ਛਾਣਬੀਣ ਕਰਦੀ ਆ, ਪਰਿਵਾਰ ਵਾਲੇ ਸੱਦੇ ਲਏ ਜਾਂਦੇ ਆ। ਅਤੇ ਜਦੋਂ ਪੁਲਿਸ ਛਾਣਬੀਣ ਕਰਦੀ ਹੈ ਤਾਂ ਉੱਥੇ ਕਾਤਲ ਦਾ ਕਤਲ ਹੋਣ ਵਾਲੇ ਵਿਅਕਤੀ ਦਾ ਮੋਬਾਇਲ ਗਾਇਬ ਹੁੰਦਾ। ਪੁਲਿਸ ਮੋਬਾਇਲ ਨੂੰ ਟਰੇਸ 'ਤੇ ਲਾਉਂਦੀ ਆ, ਟਰੇਸ 'ਤੇ ਲਾ ਕੇ ਜਦੋਂ ਚੈੱਕ ਕਰਿਆ ਜਾਂਦਾ, ਉਹ ਮੋਬਾਇਲ ਫੜਿਆ ਜਾਂਦਾ ਬੰਦਾ। ਜਿਹੜਾ ਫੜਿਆ ਗਿਆ ਸੀ ਬੰਦਾ, ਉਹ ਕਹਿੰਦਾ ਵੀ ਮੈਂ ਕਿਸੇ ਤੋਂ ਤਾਂ ਮੋਬਾਇਲ, ਮੈਨੂੰ ਤਾਂ ਕੋਈ ਵੇਚ ਕੇ ਗਿਆ, ਵੀ ਮੈਨੂੰ ਤਾਂ ਖਰੀਦਿਆ ਗਾ ਮੋਬਾਇਲ। ਉਹ ਜਦੋਂ ਪੁੱਛਦੇ ਆ ਵੀ ਹੁਲੀਆ ਕਿੱਦਾਂ ਦਾ ਸੀ ਵੀ ਜਿਹੜਾ ਤੈਨੂੰ ਬੰਦਾ ਵੇਚ ਕੇ ਗਿਆ ਵਾ, ਉਹ ਕਹਿੰਦਾ ਵੀ ਮੈਨੂੰ ਉਹਦੇ 'ਚ ਇੱਕ ਗੱਲ ਖਾਸ ਲੱਗੀ ਵੀ ਉਹ ਜਿਵੇਂ ਬੁ ਜਨਾਨੀਆਂ ਰਿਐਕਟ ਕਰਦੀਆਂ ਹੁੰਦੀਆਂ, ਇੱਦਾਂ ਜੇ ਲੱਗਿਆ ਮੈਨੂੰ, ਜਨਾਨੀਆਂ ਵਾਂਗੂ ਥੋੜ੍ਹਾ ਥੋੜ੍ਹਾ ਲੱਗਦਾ ਸੀ ਉਹ। ਅਤੇ ਫਿਰ ਕੀ ਜਨਾ ਬਸ ਫਿਰ ਪੁਲਿਸ ਨੇ ਉਹਦਾ ਸਕੈਚ ਤਿਆਰ ਕਰਵਾਇਆ, ਉਹ ਤੋਂ ਬੰਦੇ ਤੋਂ ਪੁੱਛ ਗਿੱਛ ਕਰਕੇ ਸਕੈਚ ਤਿਆਰ ਕਰਵਾਇਆ। ਜਦੋਂ ਸਕੈਚ ਤਿਆਰ ਕਰਵਾਇਆ, ਸਕੈਚ ਵਾਇਰਲ ਕੀਤਾ ਗਿਆ। ਕੁਝ ਦਿਨ ਵੇਟ ਕੀਤੀ ਤਾਂ ਫਿਰ ਉਹਨਾਂ ਨੂੰ ਫੋਨ ਆਉਂਦਾ ਪੁਲਿਸ ਨੂੰ ਵੀ ਇਹੋ ਜਿਹਾ ਬੰਦਾ ਵੀ ਇੱਥੇ ਦੇਖਿਆ ਸੀ। ਪੁਲਿਸ ਜਦੋਂ ਜਾਂਦੀ ਆ ਅਤੇ ਫੜ ਲਿਆ ਜਾਂਦਾ ਬੰਦਾ। ਫੜ ਕੇ ਜਦੋਂ ਪੁਲਿਸ ਪੁਲਿਸ ਨੂੰ ਲੱਗਦਾ ਵੀ ਹਾਂ ਠੀਕ ਆ, ਅਸੀਂ ਇੱਕ ਕਾਤਲ ਦਾ ਫੜਿਆ ਗਿਆ ਹੈ ਨਾ। ਪਰ ਪੁਲਿਸ ਕੋਲ ਉਹ ਜਦੋਂ ਖੁਲਾਸਾ ਕਰਦਾ ਤਾਂ ਪੁਲ ਉਹ ਗਿਆਰਾਂ ਕਤਲ ਮੰਨ ਜਾਂਦਾ ਵੀ ਮੈਂ ਗਿਆਰਾਂ ਕਤਲ ਕੀਤੇ ਆ ਹੁਣ ਤੱਕ। ਪੰਜਾਬ ਦੇ ਏਰੀਏ ਦੇ ਵਿੱਚ ਉਹਨੇ ਗਿਆਰਾਂ ਕਤਲ ਕਰ ਚੁੱਕਿਆ, ਪਰ ਪੁਲਿਸ ਨੂੰ ਭਿਣਕ ਵੀ ਨਹੀਂ ਸੀ ਲੱਗੀ। ਪੁਲਿਸ ਨੇ ਪੁਲਿਸ ਹੱਕੀ ਬੱਕੀ ਰਹਿ ਜਾਂਦੀ ਹੈ ਵੀ ਗਿਆਰਾਂ ਕਤਲ। ਅਤੇ ਫਿਰ ਜਦੋਂ ਉਹਦੇ ਪਿੱਛੇ ਬੈਕਗਰਾਊਂਡ ਦੇਖਿਆ ਜਾਂਦਾ ਤਾਂ ਵੇਖਿਆ ਜਾਂਦਾ ਵੀ ਇਹ ਬੰਦਾ ਕੁਝ ਦਿਨ ਪਹਿਲਾਂ ਦੁਬਈ ਤੋਂ ਆਇਆ ਸੀ, ਦੋ ਉਹਦੇ ਬੱਚੇ ਆ, ਪਰਿਵਾਰ ਹੈਗਾ ਸੀ ਉਹਦਾ ਵਧੀਆ। ਅਤੇ ਪਰ ਉਹਦੇ ਵਿੱਚ ਜਨਾਨੀਆਂ ਵਾਲੀਆਂ ਹਰਕਤਾਂ ਜਿਹੀਆਂ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ। ਛੋਟਾ ਹੁੰਦਾ ਵੀ ਉਹ ਸੁਰਖੀਆਂ ਸੁਰਖੀਆਂ ਲਾਉਂਦਾ ਸੀ। ਪਹਿਲਾਂ ਤਾਂ ਘਰਦਿਆਂ ਨੇ ਘੂਰ ਘੱਪ ਕੇ ਕਿਵੇਂ ਨਾ ਕਿਵੇਂ ਉਹਦਾ ਵਿਆਹ ਕਰਾ ਕੇ ਅਤੇ ਉਹਨੂੰ ਕੇਰਾਂ ਟਰੈਕ 'ਤੇ ਲਿਆਂਦਾ, ਪਰ ਉਹ ਬੰਦਾ ਦਾਰੂ ਪੀਣ ਦਾ ਬਹੁਤ ਆਦੀ ਸੀ, ਦਾਰੂ ਪੀਂਦਾ ਸੀ ਅਤੇ ਉੱਤੋਂ ਇੱਕ ਉਹਦੇ 'ਚ ਜਨਾਨੀਆਂ ਵਾਂਗੂ ਕੱਪੜੇ ਪਾ ਕੇ ਟਰੱਕਾਂ ਟਰੁੱਕਾਂ ਵਾਲਿਆਂ ਨਾਲ ਚੜ੍ਹ ਜਾਂਦਾ, ਕਿਤੇ ਕਿੱਧਰ ਜਾ ਵੜਦਾ, ਕਦੇ ਕਿੱਧਰ ਜਾ ਵੜਦਾ ਅਤੇ ਉਹ ਗਲਤ ਕੰਮ ਵੀ ਕਰਦਾ ਸੀਗਾ। ਅਤੇ ਪਰ ਉਹ ਤੋਂ ਪੈਸੇ ਮੰਗਦਾ, ਪੈਸੇ ਲੈ ਲੈਂਦਾ ਸੀ। ਜਿੰਨਾ ਜਿਹੜਾ ਤਾਂ ਬੰਦਾ ਉਹਨੂੰ ਪੈਸੇ ਦੇ ਦਿੰਦਾ ਉਹ ਤਾਂ ਠੀਕ, ਜਿਹੜਾ ਬੰਦਾ ਪੈਸੇ ਨਹੀਂ ਦਿੰਦਾ ਸੀ ਉਹ ਗਲ ਦੇ ਵਿੱਚ ਇੱਕ ਗਮਚਾ ਜਿਹਾ ਪਾ ਕੇ ਰੱਖਦਾ ਸੀ, ਪਰਨਾ ਪਾ ਕੇ ਰੱਖਦਾ ਸੀ ਅਤੇ ਉਸੇ ਪਰਨੇ ਨਾਲ ਹੀ ਉਹ ਗਲ ਘੁੱਟ ਦਿੰਦਾ ਸੀ ਬੰਦੇ ਦਾ ਅਤੇ ਪਿੱਠ 'ਤੇ ਉਹਦੇ ਧੋਖੇਬਾਜ਼ ਲਿਖ ਦਿੰਦਾ ਸੀ। ਅਤੇ ਉਹ ਐਂ ਕਰਦੇ ਕਰਦੇ ਉਹਨੇ ਗਿਆਰਾਂ ਕਤਲ ਕਰਤੇ ਸੀਗੇ। ਅਤੇ ਇਹ ਜਿਹੜਾ ਗਿਆਰ੍ਹਵਾਂ ਕਤਲ ਸੀ, ਇਹ ਟੋਲ ਪਲਾਜ਼ੇ ਦੇ ਨੇੜੇ ਕੀਤਾ ਗਿਆ। ਆਖਰੀ ਗਲਤੀ ਉਹਨੇ ਪਹਿਲਾਂ ਇਹਦੇ ਕਤਲਾਂ ਦਾ ਤਾਂ ਨਹੀਂ ਪਤਾ ਲੱਗਿਆ ਕਿਉਂਕਿ ਇਹਨੇ ਕੋਈ ਚੀਜ਼ ਨਹੀਂ ਸੀ ਚੱਕੀ ਬੰਦੇ ਦੀ, ਮੋਬਾਇਲ ਵਗੈਰਾ ਨਹੀਂ ਸੀ ਲੈ ਕੇ ਜਾਂਦਾ, ਸਿਰਫ ਪੈਸੇ ਲੈ ਕੇ ਜਾਂਦਾ ਸੀ ਆਪਣੇ। ਅਤੇ ਇਸ ਵਾਰ ਉਹਨੇ ਉਸ ਦਾ ਮੋਬਾਇਲ ਲੈ ਲਿਆ ਅਤੇ ਮੋਬਾਇਲ ਦੇ ਚੱ ਚੱਕਰ 'ਚ ਹੀ ਇਹ ਫੜਿਆ।